ਕਰ ਰਹੇ ਨੇ। ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ ਉਹਨਾਂ ਨੇ ਪਹੁੰਚਣਾ ਹੈ, ਪਰ ਪੁਲਿਸ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੱਕਾ ਮੁੱਕੀ ਜੋ ਹੈ ਪੁਲਿਸ ਦੇ ਨਾਲ ਹੋ ਰਹੀ ਹੈ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੀ।
ਸਾਈਡ ਤੇ ਹੋ ਜਾਓ, ਇੱਧਰ ਆ ਜਾਓ, ਇੱਕ ਮਿੰਟ ਇੱਧਰ ਆ ਜਾਓ।
ਗੁੱਸੇ ਦੇ ਵਿੱਚ ਨੇ ਅਧਿਆਪਕ। ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਪੱਕੇ ਕੀਤਾ ਜਾਏਗਾ। ਮਨਿੰਦਰ ਮੋਂਗਾ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਨੇ। ਜੀ ਮਨਿੰਦਰ, ਕੀ ਕੁਝ ਇਹਨਾਂ ਦੇ ਵੱਲੋਂ ਦੀ ਕਿਹਾ ਜਾ ਰਿਹਾ ਤੇ ਕਿਸ ਥਾਂ ਦੇ ਉੱਤੇ ਤੁਸੀਂ ਖੜੇ ਹੋ, ਕਿੰਨੀ ਕੁ ਦੂਰੀ ਤੇ ਹੈ ਸਿੱਖਿਆ ਮੰਤਰੀ ਦਾ ਘਰ ਇੱਥੋਂ ਦੀ?
ਅਸੀਂ ਸਿੱਖਿਆ ਮੰਤਰੀ ਦੇ ਘਰ ਦੇ ਬਿਲਕੁਲ ਮੋੜ ਤੇ ਖੜੇ ਆ, ਖੱਬੇ ਹੱਥ ਗਲੀ ਦੇ ਵਿੱਚ ਘਰ ਹੈ। ਮੈਂ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਹਾਲ ਗੇਟ ਤੋਂ ਜੋ ਮਾਰਚ ਤੁਰਿਆ, ਰੋਸ ਮਾਰਚ ਤੁਰਿਆ ਸੀ ਈਟੀਟੀ ਪਾਸ ਬੇਰੁਜ਼ਗਾਰ ਅਧਿਆਪਕਾਂ ਦਾ, ਉਹ ਹੁਣ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਪਹੁੰਚ ਚੁੱਕਿਆ ਔਰ ਵੱਡੀ ਗਿਣਤੀ ਵਿੱਚ ਮੌਜੂਦ ਪੁਲਿਸ ਕਰਮੀਆਂ ਵੱਲੋਂ ਅਧਿਆਪਕਾਂ ਨੂੰ ਸਿੱਖਿਆ ਮੰਤਰੀ ਦੇ ਘਰ ਤੱਕ ਪਹੁੰਚਣ ਤੋਂ ਰੋਕਿਆ ਜਾ ਰਿਹਾ। ਇਸ ਦੌਰਾਨ ਹਾਲਾਤ ਤਣਾਅਪੂਰਨ ਬਣ ਗਏ ਜਦੋਂ ਪੁਲਿਸ ਵੱਲੋਂ ਰੋਸ ਪ੍ਰਦਰਸ਼ਨ ਕਰ ਰਹੇ ਅਧਿਆਪਕਾਂ ਤੇ ਲਾਠੀਚਾਰਜ ਕੀਤਾ ਗਿਆ, ਉਹਨਾਂ ਨੂੰ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਹੱਥੋਂ ਪਾਈ ਜਿਹੜੀ ਹੋਈ ਹੈ, ਧੱਕਾ ਮੁੱਕੀ ਕਾਫੀ ਜ਼ਿਆਦਾ ਹੋਈ ਹੈ ਔਰ ਕੁਝ ਬੇਰੁਜ਼ਗਾਰ ਅਧਿਆਪਕਾਂ ਤੇ ਸੱਟਾਂ ਵੀ ਲੱਗੀਆਂ। ਤਸਵੀਰ ਮੇਰੇ ਨਾਲ ਨੇ ਕੁਝ ਅਧਿਆਪਕ ਜਿਨ੍ਹਾਂ ਦੇ ਬਹੁਤ ਸੱਟਾਂ ਲੱਗੀ ਹੈ ਔਰ ਜ਼ਖਮੀ ਵੀ ਹੋਏ ਨੇ ਕੁਝ ਅਧਿਆਪਕ। ਹਾਲਾਂਕਿ ਸਮੇਂ-ਸਮੇਂ ਸਿਰ ਇਹਨਾਂ ਦੇ ਆਗੂਆਂ ਵੱਲੋਂ ਇਹਨਾਂ ਨੂੰ ਸ਼ਾਂਤਮਈ ਢੰਗ ਨਾਲ ਬੈਠ ਕੇ ਰੋਸ ਪ੍ਰਦਰਸ਼ਨ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਕੁਝ ਕੁਝ ਦੇਰ ਬਾਅਦ ਹਾਲਾਤ ਫਿਰ ਤਣਾਅਪੂਰਨ ਹੋ ਜਾਂਦੇ ਨੇ। ਮੇਰੇ ਨਾਲ ਮੌਜੂਦ ਨੇ ਇੱਕ ਅਧਿਆਪਕ ਜਿਨ੍ਹਾਂ ਦੇ ਸੱਟ ਲੱਗੀ ਹੈ ਔਰ ਉਹਨਾਂ ਨੂੰ ਖੂਨ ਵੀ ਇਹਨਾਂ ਦੇ ਕਾਫੀ ਨਿਕਲੇ। ਭਾਜੀ, ਕੀ ਕਿਸ ਤਰ੍ਹਾਂ ਹੋਇਆ ਜੋ ਅਸੀਂ ਪਹੁੰਚ ਰਹੇ ਸੀ?
ਦੇਖੋ ਜੀ, ਅਸੀਂ ਇੱਕ ਟੈਟ ਪਾਸ ਈਟੀਟੀ ਦੇ ਜੋ ਵਿਦਿਆਰਥੀ ਯੂਨੀਅਨ ਵੱਲੋਂ ਇੱਥੋਂ ਆਏ ਸੀ, ਜੋ ਕਿ ਅਸੀਂ ਨੇ ਸਿੱਖਿਆ ਮੰਤਰੀ ਨੂੰ ਆਪਦਾ ਮੰਗ ਪੱਤਰ ਦੇਣਾ ਸੀ, ਪਰ ਸਾਨੂੰ ਇੱਥੇ ਇਹ ਜੋ ਖਾਕੀ ਵਰਦੀ ਵਾਲੇ ਪਹਾੜੇ ਦੇ ਟੱਟੂ ਲਾਏ ਨੇ ਇਹਨਾਂ ਨੇ ਸਾਨੂੰ ਰੋਕਣ ਦੇ ਲਈ, ਇਹਨਾਂ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾਗਾ। ਸਾਡੇ ਇਹ ਦੇਖੋ, ਮੇਰੇ ਉੱਤੇ ਸੱਟਾਂ ਲੱਗੀਆਂ ਨੇ, ਸਾਡੀਆਂ ਕੁੜੀਆਂ ਦੇ ਉੱਪਰ ਸੱਟਾਂ ਲੱਗੀਆਂ ਨੇ। ਅਸੀਂ ਇਹਨਾਂ ਖਾਕੀ ਵਰਦੀ ਦੇ ਪਹਾੜੇ ਦੇ ਟੱਟੂਆਂ ਨੂੰ ਦੱਸਾਂਗੇ ਕਿ ਕਿੱਦਾਂ ਬੈਰੀਕੇਡ ਟੱਪੀਦਾਗਾ। ਅਸੀਂ ਹੁਣ ਵੀ ਲੜਾਂਗੇ, ਪਹਿਲਾਂ ਵੀ ਲੜਦੇ ਆਇਆਂਗੇ, ਪੋਸਟਾਂ ਕਢਵਾ ਕੇ ਛੱਡਾਂਗੇ ਆਪਦੀਆਂ।
ਅਰੇ ਮੈਂ ਤਸਵੀਰ ਨਹੀਂ ਸਾਂਝੀ ਕਰ ਪਾ ਰਿਹਾ। ਇੱਕ ਟੀਚਰ ਜੋ ਨੇ ਉਹ ਬੇਹੋਸ਼ ਪਏ ਨੇ ਥੱਲੇ, ਕਾਫੀ ਜ਼ਿਆਦਾ ਸੱਟ ਲੱਗੀ ਉਹਨੇ।
ਲੱਤ ਬੈਰੀਅਰ ਦੇ ਅੰਦਰ ਆ ਗਈ ਸੀ ਤੇ ਪੁਲਿਸ ਨੇ ਨਹੀਂ ਦੇਖਿਆ ਤੇ ਮੈਨੂੰ ਧੱਕਾ ਮੁੱਕੀ ਕਰਦੇ ਰਹੇ, ਲਾਠੀ ਚਾਰਜ ਮੇਰੇ ਤੇ ਕਰਦੇ ਰਹੇ।
ਤੋ ਹਾਲਾਤ ਕਾਫੀ ਤਣਾਅਪੂਰਨ ਨੇ ਗੁਰਪ੍ਰੀਤ, ਔਰ ਤੁਸੀਂ ਦੇਖ ਸਕਦੇ ਹੁਣ ਇਹਨਾਂ ਅਧਿਆਪਕਾਂ ਦੇ ਆਗੂਆਂ ਵੱਲੋਂ ਇਹਨਾਂ ਨੂੰ ਵਾਰ-ਵਾਰ ਜੋ ਹੈ ਅਪੀਲ ਕੀਤੀ ਜਾ ਰਹੀ ਹੈ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਦੇ ਲਈ, ਪਰ ਕੁਝ ਕੁਝ ਦੇਰ ਬਾਅਦ ਹਾਲਾਤ ਫਿਰ ਤਣਾਅਪੂਰਨ ਹੋ ਜਾਂਦੇ ਨੇ ਔਰ ਟੀਚਰ ਭੜਕ ਜਾਂਦੇ ਨੇ ਔਰ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਹਾਲ ਗੇਟ ਤੋਂ ਇਸੇ ਤਰ੍ਹਾਂ ਇੱਥੇ ਪਹੁੰਚੇ ਸਨ, ਉੱਥੇ ਡਿਗਰੀਆਂ ਫੂਕੀਆਂ ਗਈਆਂ ਸਨ ਔਰ ਇਹਨਾਂ ਦਾ ਮੰਤਵ ਸੀ ਸਿੱਖਿਆ ਮੰਤਰੀ ਦੇ ਘਰ ਦਾ ਘਿਰਾਓ ਕਰਨਾ।
ਜੀ
ਭਾਜੀ, ਰੋਕਿਆ ਗਿਆ ਤੁਹਾਨੂੰ ਇੱਥੇ ਆਉਣ ਤੋਂ, ਕੀ ਕਹਿਣਾ?
ਅਸੀਂ ਕਹਿਣਾ ਚਾਹੁੰਦੇ ਹਾਂ, ਸਿੱਖਿਆ ਮੰਤਰੀ ਸਾਹਿਬ ਕੋਠੀ 'ਚ ਹੈਗੇ ਤਾਂ ਸਾਡੇ ਕੋਲ ਇੱਥੇ ਆਉਣ।
ਅਸੀਂ ਸਿੱਖਿਆ ਮੰਤਰੀ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਿੱਖਿਆ ਮੰਤਰੀ ਸਾਹਿਬ ਨੇ ਉਹ ਇੱਥੇ ਆਉਣ ਸਾਡੇ ਕੋਲ ਤੇ ਸਾਡੇ ਨਾਲ ਗੱਲਬਾਤ, ਇੱਥੇ ਸਾਰੇ ਜਿੰਨੇ ਵੀ ਟੈਟ ਪਾਸ ਹੈਗੇ ਉਹਨਾਂ ਨਾਲ ਗੱਲਬਾਤ ਕਰਨ।
ਲਾਠੀਚਾਰਜ ਕੀਤਾ ਗਿਆ, ਕੁਝ ਲੋਕਾਂ ਸੱਟ।
ਸਾਡੇ ਨਾਲ ਲਾਠੀਚਾਰਜ ਕੀਤਾ ਗਿਆ, ਸਾਡੇ ਬਹੁਤ ਸਾਰੇ ਮੁੰਡੇ ਜਿਹੜੇ ਆ ਉਹ ਜ਼ਖਮੀ ਹੋਏ ਆ, ਕਈਆਂ ਦੇ ਪੱਗਾਂ ਲਾਈਆਂ ਗਈਆਂ ਨੇ। ਆਹ ਦੇਖੋ ਸਾਡੇ ਜਿਹੜੇ ਉਂਗਲਾਂ ਟੁੱਟ ਗਈਆਂ ਇਹਨਾਂ ਨੇ। ਅਸੀਂ ਅਧਿਆਪਕ ਹਾਂ, ਅਸੀਂ ਕੋਈ ਡੰਗਰ ਨਹੀਂ ਹੈਗੇ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਸਾਡੇ ਵਾਸਤੇ ਫੋਰਸ ਲਗਾ ਰੱਖੀ ਹੈ। ਅਸੀਂ ਕੋਈ ਅੱਤਵਾਦੀ ਨਹੀਂ ਹੈਗੇ ਜਾਂ ਗੈਂਗਸਟਰ ਹੈਗੇ ਜਿਹੜੇ ਸਾਨੂੰ ਰੋਕਿਆ ਜਾ ਰਿਹਾ। ਸਿੱਖਿਆ ਮੰਤਰੀ ਸਾਡੇ ਕੋਲ ਇੱਥੇ ਆਏ ਤੇ ਸਾਡੇ ਨਾਲ ਇੱਥੇ ਗੱਲਬਾਤ ਕਰੇ, ਨਹੀਂ ਤਾਂ ਅਸੀਂ ਅੱਗੇ ਜਾਵਾਂਗੇ।
ਅਸੀਂ ਜਾਵਾਂਗੇ ਨਹੀਂ। ਅਗਲਾ ਅਗਲਾ ਪ੍ਰੋਗਰਾਮ ਕੀ ਰਹੂ, ਅਗਲੀ ਰਣਨੀਤੀ ਕੀ ਰਹੂ?
ਕੋਠੀ ਦਾ ਘਿਰਾਓ ਕਰਾਂਗੇ।
ਜਾਂ ਸਾਨੂੰ ਗੋਲੀ ਮਾਰ ਦਿਓ ਅੱਜ, ਜਾਂ ਸਾਡੇ ਨਾਲ ਅੱਜ ਗੱਲ ਕਰਕੇ ਜਾਵਾਂਗੇ। ਅੱਜ ਅਸੀਂ ਆਪਣਾ ਰੁਜ਼ਗਾਰ ਲੈ ਕੇ ਜਾਵਾਂਗੇ, ਆਪਣਾ ਹੱਕ ਲੈ ਕੇ ਜਾਵਾਂਗੇ। ਕਿੰਨੀ ਵਾਰ ਮੀਟਿੰਗਾਂ ਲੈ ਲਈਆਂ, ਅੱਜ ਅੱਜ ਸਾਡੇ ਡਾਂਗ ਨਹੀਂ, ਅੱਜ ਸਾਡੇ ਡਾਂਗ ਨਹੀਂ, ਸਾਡੇ ਗੋਲੀ ਮਾਰੋ, ਸਾਡੇ ਗੋਲੀ।
ਸਾਨੂੰ ਮਨਜ਼ੂਰ ਹੈ। ਅਸੀਂ ਅਸੀਂ ਗੋਲੀ ਵੀ ਮਰਨ ਚੱਲਣ ਲਈ ਤਿਆਰ ਆ, ਅਸੀਂ ਮਰ ਜਾਵਾਂਗੇ। ਅਸੀਂ ਆਪਣੇ ਹੱਕ ਲਈ ਲੜਨ ਆਏ ਆ, ਕੋਈ ਅੱਤਵਾਦੀ ਨਹੀਂ ਆ। ਜੇ ਅੱਤਵਾਦੀ ਆ ਤਾਂ ਸਾਨੂੰ ਗੋਲੀ ਮਾਰ ਦਿਓ। ਅਸੀਂ ਸੜਕਾਂ ਤੇ ਰੁਲਦੇ ਫਿਰਦੇ ਆ। ਅੱਜ ਦੋ ਸਾਲ ਹੋ ਗਏ ਨੇ, ਕਿਸੇ ਨੇ ਸਾਡੀ ਵਾਟ ਨਹੀਂ ਪੁੱਛੀ। ਅੱਜ ਪੈਨਲ ਮੀਟਿੰਗ ਕਰਾਣੇ ਆ ਜੀ, ਅੱਜ ਪੈਨਲ ਮੀਟਿੰਗ ਕਰਾਣੇ ਆ। ਕਿਹੜੀ ਮੀਟਿੰਗ ਕਰਾਈ ਕਿਸੇ ਸਾਡੇ ਨਾਲ? ਉਹ ਸਾਨੂੰ ਇੱਥੇ ਆ ਕੇ ਸਾਹਮਣੇ ਤਾਂ ਦੱਸੇ। ਉਹ ਸਿੱਖਿਆ ਮੰਤਰੀ ਇੱਥੇ ਨੇ, ਉਹ ਸਾਡੇ ਸਾਰੇ ਵਿੱਚ ਆ ਕੇ ਗੱਲ ਕਰਨ, ਨਹੀਂ ਤਾਂ ਅਸੀਂ ਬਿਨਾਂ ਕਿਸੇ ਗੱਲ ਬਿਨਾਂ ਤੋਂ ਨਹੀਂ ਜਾਵਾਂਗੇ। ਅਸੀਂ ਆਪਣਾ ਹੱਕ ਲੈ ਕੇ ਜਾਵਾਂਗੇ। ਬੋਲੇ।
ਕਾਫੀ ਗੁਰਪ੍ਰੀਤ ਰੋਹ ਚਾਰ ਨਜ਼ਰ ਆ ਰਹੇ ਨੇ ਬੇਰੁਜ਼ਗਾਰ ਅਧਿਆਪਕ, ਜਿਨ੍ਹਾਂ ਨੂੰ ਸਿੱਖਿਆ ਮੰਤਰੀ ਦੇ ਘਰ ਤੱਕ ਪਹੁੰਚਣ ਤੋਂ ਰੋਕਿਆ ਗਿਆ, ਲਾਠੀਚਾਰਜ ਕੀਤੀ ਗਈ, ਧੱਕਾ ਮੁੱਕੀ ਕੀਤੀ ਗਈ।
ਜੀ ਜੀ
ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਾਫੀ ਦੂਰ ਦੂਰ ਤੱਕ ਵੱਡੀ ਗਿਣਤੀ ਵਿੱਚ Punjab ਭਰ ਤੋਂ ਪਹੁੰਚੇ ਨੇ ਔਰ ਪੰਦਰਾਂ ਹਜ਼ਾਰ ਦੇ ਕਰੀਬ ਬੇਰੁਜ਼ਗਾਰ ਅਧਿਆਪਕ ਨੇ ਪੂਰੇ Punjab ਭਰ ਦੇ ਵਿੱਚ, ਜਿਨ੍ਹਾਂ ਵਿੱਚੋਂ ਅੱਜ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜ ਸੌ ਤੋਂ ਸੱਤ ਸੌ ਦੇ ਕਰੀਬ ਇੱਥੇ ਜੋ ਅਧਿਆਪਕ ਪਹੁੰਚੇ ਸਨ। ਹਾਲਗੇਟ ਦੇ ਬਾਹਰ ਜੋ ਹੈ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਰੋਸ ਮਾਰਚ ਕਰਦੇ ਹੋਏ ਉਹਨੇ ਸਿੱਖਿਆ ਮੰਤਰੀ ਦੇ ਘਰ ਦਾ ਘਿਰਾਓ ਕਰਨ ਲਈ ਇੱਥੇ ਜਾ ਰਹੇ ਸਨ, ਜਿੱਥੇ ਸਿੱਖਿਆ ਮੰਤਰੀ ਦੇ ਘਰ ਦੇ ਬਿਲਕੁਲ ਬਾਹਰ ਮੋੜ ਤੇ ਇਹਨਾਂ ਨੂੰ ਪਹੁੰਚਣ ਤੋਂ ਰੋਕਿਆ ਗਿਆ ਔਰ ਹੁਣ ਇਹਨਾਂ ਵੱਲੋਂ ਇੱਥੇ ਪੱਕੇ ਡੇਰੇ ਲਾ ਗਏ ਨੇ।
ਜੀ
ਜਦੋਂ ਤੱਕ ਸਿੱਖਿਆ ਮੰਤਰੀ ਇੱਥੇ ਪਹੁੰਚ ਕੇ ਇਹਨਾਂ ਨੂੰ ਕੋਈ ਇਹਨਾਂ ਦੀ ਮੰਗਾਂ ਮੰਨਣ ਦਾ ਐਲਾਨ ਨਹੀਂ ਕਰਦੇ, ਉਦੋਂ ਤੱਕ ਇਹਨਾਂ ਵੱਲੋਂ ਇੱਥੇ ਜੋ ਧਰਨਾ ਅਣਮਿੱਥੇ ਸਮੇਂ ਲਈ ਜਾਰੀ ਕਰਨ ਦਾ ਐਲਾਨ ਕੀਤਾ ਗਿਆ।
ਜੀ ਮਨਿੰਦਰ, ਅੱਗੇ ਵੀ ਮੁਜ਼ਾਹਰੇ ਹੁੰਦੇ ਰਹੇ ਨੇ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ। ਪਿਛਲੇ ਹਫਤੇ ਵੀ ਬੀਪੀਐਡ ਅਧਿਆਪਕਾਂ ਨੇ ਰੋਸ ਮੁਜ਼ਾਹਰਾ ਕੀਤਾ ਸੀਗਾ, ਆਪਣੀਆਂ ਡਿਗਰੀਆਂ ਫੂਕੀਆਂ ਸਨ। ਹੁਣ ਆਖਰ ਕੀ ਵਜ੍ਹਾ ਰਹੀ ਹੈ ਜੋ ਪੁਲਿਸ ਨੂੰ ਲਾਠੀ ਚਾਰਜ ਕਰਨਾ ਪਿਆ ਇਹਨਾਂ ਦੇ ਉੱਤੇ?
ਜਿਸ ਤਰ੍ਹਾਂ ਗੁਰਪ੍ਰੀਤ ਪਹਿਲਾਂ ਦੱਸਿਆ ਕਿ ਇਹਨਾਂ ਦਾ ਪ੍ਰੋਗਰਾਮ ਸੀ ਹਾਲਗੇਟ ਤੋਂ ਰੋਸ ਮਾਰਚ ਕਰਦੇ ਹੋਏ ਜਾ ਕੇ ਸਿੱਖਿਆ ਮੰਤਰੀ ਦਾ ਤੇ ਘਰ ਦਾ ਓਨੀ ਦੇਰ ਤੱਕ ਘਿਰਾਓ ਕਰਨਾ ਜਿੰਨੀ ਦੇਰ ਤੱਕ ਸਿੱਖਿਆ ਮੰਤਰੀ ਆ ਕੇ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਮੰਨਣ ਦਾ ਐਲਾਨ ਨਹੀਂ ਕਰਦੇ।
ਜੀ
ਔਰ ਜੇਕਰ ਮੰਗਾਂ ਦੀ ਗੱਲ ਕੀਤੀ ਜਾਵੇ ਤੇ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਜੋ ਚੋਣ ਮੈਨੀਫੈਸਟੋ ਬਣਾਇਆ ਗਿਆ ਸੀ, ਉਸ ਦੇ ਵਿੱਚ ਘਰ ਘਰ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਭਰੋਸੇ ਇਹਨਾਂ ਦੇ ਅਨੁਸਾਰ ਇਹਨਾਂ ਵੱਲੋਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਗਈ ਸਰ। ਪਰ ਪਿਛਲੇ ਦੋ ਸਾਲਾਂ ਵਿੱਚ ਵੱਖ-ਵੱਖ ਸਮੇਂ ਦੌਰਾਨ ਇਹਨਾਂ ਨੂੰ ਮੀਟਿੰਗਾਂ ਕਰਕੇ ਭਰੋਸਾ ਜ਼ਰੂਰ ਦਿੱਤਾ ਜਾਂਦਾ ਰਿਹਾ, ਪਰ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਜਿਸ ਨੂੰ ਲੈ ਕੇ ਆਖਰਕਾਰ ਪਿਛਲੇ ਸੱਤ ਮਹੀਨੇ ਪਹਿਲਾਂ ਵੀ ਇਹਨਾਂ ਵੱਲੋਂ ਅੰਮ੍ਰਿਤਸਰ 'ਚ ਬਹੁਤ ਵੱਡਾ ਮੁਜ਼ਾਹਰਾ ਕੀਤਾ ਗਿਆ ਸੀ। ਉਦੋਂ ਵੀ ਸਿੱਖਿਆ ਮੰਤਰੀ ਵੱਲੋਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਮੰਗਾਂ ਜਲਦ ਹੀ ਮੰਨਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਅਜੇ ਤੱਕ ਉਸ ਤੇ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ, ਜਿਸ ਤੇ ਆਖਰਕਾਰ ਜੋ ਇਹਨਾਂ ਦਾ ਗੁੱਸਾ ਜਿਹੜਾ ਬਾਹਰ ਆਇਆ ਔਰ ਹੁਣ ਸੜਕਾਂ ਤੇ ਆ ਚੁੱਕੇ ਨੇ ਔਰ ਇੱਕ ਪੱਕਾ ਧਰਨਾ ਜਿਹੜਾ ਸਿੱਖਿਆ ਮੰਤਰੀ ਦੇ ਘਰ ਦੇ ਮੋੜ ਤੇ ਲਾ ਦਿੱਤਾ ਗਿਆ, ਜਦੋਂ ਤੱਕ ਸਿੱਖਿਆ ਮੰਤਰੀ ਵੱਲੋਂ ਇਹਨਾਂ ਦੀਆਂ ਮੰਗਾਂ ਮੰਨਣ ਦਾ ਐਲਾਨ ਨਹੀਂ ਕੀਤਾ ਜਾਂਦਾ। ਜੀ ਗੁਰਪ੍ਰੀਤ।
ਜੀ ਮਨਿੰਦਰ, ਤੇ ਕੀ ਸਿੱਖਿਆ ਮੰਤਰੀ OPSoni ਅੱਜ ਆਪਣੀ ਇਸ ਰਿਹਾਇਸ਼ ਤੇ ਜਿੱਥੇ ਧਰਨਾ ਲਗਾਇਆ ਗਿਆ ਕੋਈ ਦੂਰੀ ਤੇ ਉੱਥੇ ਮੌਜੂਦ ਨੇ?
ਆ ਦੇਖੋ ਗੁਰਪ੍ਰੀਤ, ਅਸੀਂ ਕਾਫੀ ਦੇਰ ਤੋਂ ਉਹਨਾਂ ਦਾ ਫੋਨ ਟਰਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਪੀਏ ਦਾ ਵੀ ਅਸੀਂ ਨੰਬਰ ਟਰਾਈ ਕੀਤਾ, ਪਰ ਲਗਾਤਾਰ ਫੋਨ ਜੋ ਕੱਟਿਆ ਜਾ ਰਿਹਾ, ਪਰ ਦੱਸਿਆ ਹੀ ਜਾ ਰਿਹਾ ਕਿ ਸਿੱਖਿਆ ਮੰਤਰੀ ਆਪਣੀ ਕੋਠੀ ਦੇ ਵਿੱਚ ਮੌਜੂਦ ਨੇ ਔਰ ਉਹਨਾਂ ਦੇ ਮੌਜੂਦ ਹੋਣ ਬਾਰੇ ਹਾਲਾਂਕਿ ਪੁਸ਼ਟੀ ਕੋਈ ਨਹੀਂ ਹੈ, ਪਰ ਇਹਨਾਂ ਵੱਲੋਂ ਅਧਿਆਪਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਿੱਖਿਆ ਮੰਤਰੀ ਆਪਣੀ ਕੋਠੀ ਦੇ ਵਿੱਚ ਮੌਜੂਦ ਨੇ। ਸਾਨੂੰ ਇਸ ਦੀ ਕੋਈ ਪੁਸ਼ਟੀ ਕਿਤੋਂ ਵੀ ਨਹੀਂ ਹੋ ਚੁੱਕੀ ਅਧਿਕਾਰਕ ਤੌਰ ਤੇ, ਪਰ ਇਹਨਾਂ ਦੇ ਅਨੁਸਾਰ ਸਿੱਖਿਆ ਮੰਤਰੀ ਕੋਠੀ 'ਚ ਮੌਜੂਦ ਨੇ ਔਰ ਜਦੋਂ ਤੱਕ ਸਿੱਖਿਆ ਮੰਤਰੀ ਇਹਨਾਂ ਦੇ ਕੋਲ ਆ ਕੇ ਇਹਨਾਂ ਦੀਆਂ ਮੰਗਾਂ ਮੰਨਣ ਦਾ ਐਲਾਨ ਨਹੀਂ ਕਰਨਗੇ, ਉਦੋਂ ਤੱਕ ਇਸੇ ਤਰ੍ਹਾਂ ਧਰਨਾ ਜਾਰੀ ਰੱਖਣਗੇ।
ਜੀ, ਸੋ ਅਸੀਂ ਇਹ ਤਸਵੀਰਾਂ ਦੇਖ ਸਕਦੇ ਹਾਂ। ਮਨਿੰਦਰ, ਤਸਵੀਰਾਂ ਦੇਖਣੀਆਂ ਚਾਹਾਂਗੇ ਜੋ ਇਹਨਾਂ ਦੇ ਵੱਲੋਂ ਦੀ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਗੁੱਸੇ ਦਾ ਇਜ਼ਹਾਰ ਕਰ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੁੱਸੇ ਦੇ ਵਿੱਚ ਨੇ ਅਧਿਆਪਕ, ਬੇਰੁਜ਼ਗਾਰ ਈਟੀਟੀ ਟੈਟ ਪਾਸ ਅਧਿਆਪਕ। ਇਹਨਾਂ ਦੇ ਵੱਲੋਂ ਦੀ ਇਹੀ ਕਿਹਾ ਜਾ ਰਿਹਾ ਕਿ ਕੁਝ ਵੀ ਹੋ ਜਾਵੇ ਅੱਜ ਆਪਣੀ ਨੌਕਰੀ ਦੇ ਮੁਤਲਕ ਜੋ ਹੈ ਅਹਿਮ ਫੈਸਲਾ ਕਰਵਾ ਕੇ ਹੀ ਰਹਿਣਗੇ। ਸੋ ਸਿੱਖਿਆ ਮੰਤਰੀ OPSoni ਦੇ ਘਰ ਤੋਂ ਕੁਝ ਹੀ ਦੂਰੀ ਤੇ ਇਹਨਾਂ ਨੇ ਪੱਕਾ ਧਰਨਾ ਜੋ ਹੈ ਲਗਾ ਦਿੱਤਾ ਹੈ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਦ ਤੱਕ ਸਿੱਖਿਆ ਮੰਤਰੀ ਖੁਦ ਆ ਕੇ ਇਹਨਾਂ ਨੂੰ ਕੋਈ ਪੁਖਤਾ ਭਰੋਸਾ ਨਹੀਂ ਦਿੰਦੇ, ਨਹੀਂ ਹਟਣਗੇ। ਪੁਲਿਸ ਉੱਥੇ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ ਤੇ ਹੁਣ ਤੋਂ ਕੁਝ ਹੀ ਦੇਰ ਪਹਿਲਾਂ ਧੱਕਾ ਮੁੱਕੀ ਹੋਈ ਸੀ, ਲਾਠੀ ਚਾਰਜ ਜੋ ਹੈ ਇਹਨਾਂ ਦੇ ਉੱਤੇ ਕੀਤਾ ਗਿਆ, ਜਿਸ ਤੋਂ ਬਾਅਦ ਇਹਨਾਂ ਅਧਿਆਪਕਾਂ ਦਾ ਗੁੱਸਾ ਹੋਰ ਜ਼ਿਆਦਾ ਭਖਿਆ ਤੇ ਸ਼ਾਇਦ ਕੁਝ ਜੋ ਅਧਿਆਪਕ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਮਨਿੰਦਰ, ਕੀ ਪੁਲਿਸ ਵੱਲੋਂ ਜਿਹੜੇ ਅਧਿਆਪਕਾਂ ਦੇ ਇਹਨਾਂ ਦੇ ਆਗੂ ਨੇ ਜਥੇਬੰਦੀ ਦੇ, ਕਿ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾ ਰਹੀ ਹੈ? ਕੋਈ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਪੁਲਿਸ ਕੁਝ ਲੋਕਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਕੀ ਉਹ ਇਹਨਾਂ ਦੇ ਆਗੂ ਹੀ ਨੇ ਅਧਿਆਪਕਾਂ ਦੇ?
ਗੁਰਪ੍ਰੀਤ ਗੁਰਪ੍ਰੀਤ ਅਧਿਆਪਕਾਂ ਦੇ ਆਗੂਆਂ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਕਿ ਮਾਹੌਲ ਨੂੰ ਸ਼ਾਂਤਮਈ ਰੱਖਿਆ ਜਾਵੇ, ਪਰ ਇਹ ਬੇਰੁਜ਼ਗਾਰ ਅਧਿਆਪਕ ਜੋ ਦੋ ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਨੇ, ਇਹਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਣ ਦੇ ਕਾਰਨ ਜੋ ਹੁਣ ਆਖਰਕਾਰ ਜੋ ਗੁੱਸਾ ਕਾਬੂ ਤੋਂ ਬਾਹਰ ਹੋ ਚੁੱਕਿਆ। ਭਾਜੀ, ਕਿਸੇ ਤਰੀਕੇ ਵੀ ਮਾਹੌਲ ਨੂੰ ਸ਼ਾਂਤ ਕਰਨ ਦੇ ਲਈ ਤੁਹਾਨੂੰ ਪੁਲਿਸ ਅਧਿਕਾਰੀਆਂ ਨੇ ਪਹੁੰਚ ਕੀਤੀ ਹੈ?
ਬਿਲਕੁਲ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਡੇ ਤੇ ਲਾਠੀ ਚਾਰਜ ਵੀ ਕੀਤਾ ਗਿਆ, ਸਾਡੇ ਇੱਕ ਸਾਥੀ ਨੂੰ ਜੋ ਕਿ ਸੱਟ ਲੱਗੀ, ਬੰਦੇ ਘਾਇਲ ਹੋ ਗਏ ਨੇ ਸਾਡੇ। ਅਸੀਂ ਇੱਥੋਂ ਅੱਗੇ ਜਾ ਰਹੇ ਸੀ, ਸਾਡੀ ਸਿਰਫ ਇੱਕੋ ਇੱਕ ਮੰਗ ਹੈ ਕਿ ਸਾਡੀ ਸਿੱਖਿਆ ਮੰਤਰੀ ਨਾਲ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰਨ। ਹਾਲਾਂਕਿ ਸਿੱਖਿਆ ਮੰਤਰੀ ਹੈਗੇ ਇੱਥੇ, ਇਹ ਸਾਨੂੰ ਕਹਿ ਰਹੇ ਵੀ ਇੱਥੇ ਹੈ ਨਹੀਂ। ਸਾਡੀ ਇੱਕੋ ਇੱਕ ਮੰਗ ਹੈ, ਸਾਡੀ ਇੱਥੇ ਆ ਕੇ ਸਾਨੂੰ ਜੋ ਵੀ ਹੈ, ਅਸੀਂ ਦੋ ਸਾਲਾਂ ਤੋਂ ਇਹਨਾਂ ਸਾਨੂੰ ਮੀਟਿੰਗਾਂ ਦਿੱਤੀਆਂ, ਇੱਕ ਵੀ ਮੀਟਿੰਗ ਸਾਡੇ ਨਾਲ ਇਹਨਾਂ ਨੇ ਅਟੈਂਡ ਨਹੀਂ ਕੀਤੀ, ਇੱਕ ਵੀ ਮੀਟਿੰਗ। ਮੀਟਿੰਗਾਂ ਦੇ ਕੇ ਲਾਰਾ ਲਾ ਕੇ ਮੁੱਕਰੇ ਨੇ, ਹਰ ਵਾਰ ਲਾਰਾ ਲਾ ਕੇ ਮੁੱਕਰੇ ਨੇ। ਅਸੀਂ ਇੱਥੋਂ ਕੋਈ ਪੁਖਤਾ ਹੱਲ ਲੈ ਕੇ ਉੱਠਾਂਗੇ, ਨਹੀਂ ਤਾਂ ਅਸੀਂ ਇੱਥੇ ਬੈਠੇ।
ਦੋ ਹਜ਼ਾਰ ਸਤਾਰਾਂ ਤੁਹਾਡੇ ਨਾਲ ਕੀ ਵਾਅਦਾ ਕੀਤਾ ਗਿਆ ਸੀ?
ਸਾਨੂੰ ਜੀ ਬਸ ਐਂ ਕਿਹਾ ਗਿਆ ਸੀ ਵੀ ਤੁਹਾਨੂੰ ਪੋਸਟਾਂ ਨਿਕਲਣੀਆਂ ਨਿਕਲਣੀਆਂ, ਬਸ ਇਦਾਂ ਹੀ ਗੱਲਾਂ ਕਰੀ ਗਏ, ਮੀਟਿੰਗਾਂ ਦਾ ਲਾਰਾ ਲਾ ਦਿੱਤੀ ਗਏ, ਫਿਰ ਫਿਰ ਉਹੀ ਲਾਰਿਆਂ ਤੇ ਘੁਮਾ ਕੇ ਸਾਡੇ।